ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨ ਤਾਂ ਬਾਈ ਕੋਲੇ ਆ ਗਈਆਂ ਗਾਵਾਂ, ਦੋ ਗੱਬਣ ਨੇ, ਇੱਕ ਤੋਕੜ ਗੱਬਣ ਚੈੱਕ ਪਾਸ ਆ ਤੇ ਇੱਕ ਬਾਈ ਕੋਲੇ ਗੱਬਣ ਚੈੱਕ ਪਾਸ ਵੱਛੀ ਆ, ਟੌਪ ਕੁਆਲਿਟੀ ਦੀ ਵੱਛੀ ਆ ਗਈ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਆਪਣੇ?
ਹਾਂਜੀ ਹਾਂਜੀ, ਵਧੀਆ ਬਾਈ, ਵਧੀਆ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ? ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਆਪਣਾ ਬਾਈ ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬੱਧਨੀ ਸ਼ਹਿਰ ਰਹਿ ਗਿਆ ਜੀ, ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਣੇ ਬਾਈ। ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਆਪਣਾ।
75298 44960।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਆਪਣੇ ਮੈਂ ਕਹਣਾ ਵੀ ਸਾਰੇ ਡਾਇਮੰਡ ਪੀਸ ਹੀ ਆ ਗਏ ਹਨਾ, ਗਰਮੀਆਂ ਦੇ ਆ ਗਏ ਤੋਹਫੇ।
ਹਾਂ ਹਾਂ ਬਾਈ, ਤੋਹਫਾ ਹੀ ਆ ਬਾਈ ਗਰਮ।
ਠੀਕ ਹੈ ਬਾਈ, ਇੱਧਰੋਂ ਸ਼ੁਰੂ ਕਰ ਦਈਏ ਪਹਿਲੇ ਨੰਬਰ ਵਾਲੇ ਜਰਸੀ ਨਗੀਨੇ ਤੋਂ।
ਇਹ ਦੂਜੇ ਸੂਏ ਸੂੰਦੀ ਆ ਬਾਈ, ਪਲੂਨ ਦਾ ਦੁੱਧ ਦਿੱਤਾ ਬਾਈ 21-22 ਕਿਲੋ, ਦਿਨ ਲੈ ਜੂ 3-4।
ਕਿੰਨੇ ਦਿਨਾਂ ਦੀ? ਠੀਕ ਆ, 3-4 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ,
ਫੁੱਲ ਵੱਡੀ ਜਰਸੀ ਆ ਗਈ ਕਿ ਨਹੀਂ ਬਾਈ?
ਪੰਜਾਬ ਵਾਲੀ ਅਸਲ ਆ ਬਾਈ, ਇਹਦੇ ਆਪ ਵੀ ਪਤਾ ਕਿਹੜੇ ਟੀਕੇ ਦੀ, ਆਪਾਂ ਪੁੱਛ ਕੇ ਸਾਰਾ ਕੁਝ ਦੱਸ ਦਾਂਗੇ।
ਠੀਕ ਆ। ਫੇਸ ਚੈੱਕ ਕਰਾਉਣੇ ਆ ਯਾਰ, ਲੈ ਫੇਸ ਚੈੱਕ ਕਰੋ ਯਾਰ, ਬੜਾ ਪਿਆਰਾ ਫੇਸ ਆ ਗਿਆ।
ਹਾਂ, ਨਜਾਇਜ਼ ਚੰਗੀ ਆ, ਫੇਸ ਫੂਸ ਚੈੱਕ ਕਰਾ ਦੇ, ਕੋਈ ਹਿਮਾਚਲ ਵਾਲੀ ਨਾ ਕਹਿ ਦੇ ਵੀ ਹਿਮਾਚਲ ਵਾਲੀ ਹੋਊਗੀ।
ਸਹੀ ਗੱਲ ਆ, ਕੋਈ ਹਿਮਾਚਲ ਵਾਲੀ ਨਾ ਮੰਨੋ, ਸਹੀ ਗੱਲ ਆ, ਕਿਉਂਕਿ ਬਰੀਡ ਇੱਕ ਨੰਬਰ ਆ ਗਈ। ਲੇਵੇ ਦੀ ਜਿਹੜੀ ਫੀਟਿੰਗ ਆ ਬਾਹਲੀ ਕਮਾਲ ਆ ਹਨਾ, ਬੜਾ ਚੰਗਾ ਹਵਾਨਾ ਆਪਣੇ।
ਬਾਹਲੀ ਚੰਗੀ ਆ ਬਾਈ ਯਾਰ।
ਤੇ ਐਤਕੀ ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਬਾਈ ਬਾਹਲਾ ਤਾਂ ਨਹੀਂ ਕਹਿੰਦੇ, 20-22 ਕਿਲੋ ਯਾਰ ਕੀ ਖੁੱਲਾ ਦੇ ਦੂਗੀ, ਦੇ ਤਾਂ ਵੱਧ ਦਊਗੀ। ਠੰਡੀ ਮਿੱਠੀ ਦਿਖਾ ਦੇ, ਲੈ ਨਹੀਂ ਵੀ ਲੈ।
ਠੰਡੀ ਦੇਖੋ ਯਾਰ, ਕਿਆ ਬਾਤ ਆ ਹਨਾ, ਜਿਵੇਂ ਮਰਜ਼ੀ ਬਹਿ ਜਾਓ ਯਾਰ, ਲੱਤ ਤਾਂ ਚੱਕਣੀ ਨਹੀਂ, ਪੂਛ ਚੱਕ ਕੇ ਖੜ ਗਈ ਕਰਮ ਵਾਲੀ।
ਜਿਵੇਂ ਮਰਜੀ ਲੈ।
ਠੰਡੀ ਸੀਲ ਦੇਖੋ ਬਾਈ, ਮੇਨ ਗੱਲ ਹੁੰਦੀ ਹੈ ਠੰਡੇ ਸੀਲ ਦੀ। ਇੱਕ ਹੋਰ ਗੱਲ ਆ, ਆਪਣੇ ਪਲੀ ਵੀ ਬਾਹਲੀ ਆ ਹਨਾ।
ਬਿਊਟੀ ਬਾਟੀ ਬੂਥੀ ਦੀ ਬੜੀ ਸੋਹਣੀ ਬੈੜ ਆ ਯਾਰ।
ਸਹੀ ਗੱਲ ਹੈ, ਬਿਊਟੀ ਇੱਕ ਨੰਬਰ ਆ ਗਈ, ਫੇਸ ਬਹੁਤ ਕਮਾਲ ਦਾ, ਕੰਨ ਛੋਟਾ ਛੋਟਾ, ਬੋਦੀ ਕਮਾਲ ਦੀ। ਜੇ ਕਿਤੇ ਬੱਚਾ ਵੱਛੀ ਦੇ ਕੀ ਆਵਣਿਆ ਦੁੱਖ ਤੋੜ ਜੂ ਹਨਾ।
ਫੇਰ ਤਾਂ ਬਾਈ ਯਾਰ
ਤੇ ਲੇਵਾ ਬਈ ਆਪਾਂ ਚੈੱਕ ਕਰਵਾਉਣੇ, ਲੈ ਚੈੱਕ ਕਰੋ ਬਾਈ, ਬੜਾ ਕਮਾਲ ਦਾ ਲੇਵਾ ਕਰਮ ਵਾਲੀ ਨੂੰ ਲੱਗਿਆ ਵਾ। ਤੇ ਜਿਹੜਾ ਵੀ ਦੁੱਧ ਆਪਣੇ ਪਾਊਗੀ ਫੈਟ ਵਾਲਾ ਪਾਊ ਨਹੀਂ ਬਾਈ?
ਫੈਟ ਵਾਲਾ ਹੀ ਪਾਊ ਬਾਈ, ਇੱਥੋਂ ਉੱਥੋਂ ਦਿਖਾ ਦੇ ਤੁਰਦੀ ਬਾਈ।
ਗਾੜਾ ਦੁੱਧ ਪਊਗਾ। ਲੈ ਚੈੱਕ ਕਰੋ ਬਈ, ਇੱਕ ਨੰਬਰ ਤੋਰਾ ਆ ਗਿਆ, ਜਮਾ ਪਲੀ ਸਮੀ ਚੰਗੀ ਆ ਗਈ। ਰੰਗ ਰੂਪ ਦੇਖੋ, ਬੜਾ ਪਿਆਰਾ ਰੰਗ ਰੂਪ ਆ ਗਿਆ। ਆਪਣੇ ਮੁੱਲ ਇਹਦਾ ਬਾਈ ਕੀ ਰਹੂ?
ਇਹਦਾ ਯਾਰ ਮੁੱਲ ਹੋਊਗਾ ਜਾਇਜ਼, ਮੁੱਲ ਕਰਾਂਗੇ ਬਾਈ ਫੋਨ ਤੇ।
ਮੈਂ ਕਹਣਾ ਬੈਠ ਤੋਂ ਤੁਰਿਆ ਨਹੀਂ ਜਾਂਦਾ, ਇੰਨਾ ਚੰਗਾ ਲੇਵਾ ਹਨਾ।
ਹਜੇ ਤਾਂ ਕੁਛ ਵੀ ਨਹੀਂ ਬਾਈ, ਹਜੇ ਸੂਣ ਲੱਗੀ ਹੋਰ ਲਾਊ।
ਸੂਣ ਲੱਗੀ ਨੇ ਹੋਰ ਤਿਆਰੀ ਫੜ ਜਣੀ ਆ, ਇੰਨਾ ਚੰਗਾ ਕਰਮਾਂ ਨੂੰ ਹਵਾਨਾ ਲੱਗਿਆ ਵਾ। ਤੇ ਆਪਣੇ ਜੇ ਗੱਲ ਕਰੀਏ ਚਾਰੇ ਥਣ, ਮੈਂ ਕਹਣਾ ਪੀੜੀ ਦੇ ਪਾਵੇ ਵਰਗੇ ਆ ਗਏ ਬਾਈ ਹਨਾ।
ਗਾਰੰਟੀ ਹੂ ਥਣਾਂ ਦੀ ਬਈ, ਭਰਦੀ ਤੇ ਥਣਾਂ ਦੀ ਗਾਰੰਟੀ।
ਤੇ ਦੇਖੋ ਲੇਵਾ ਦੇਖੋ ਯਾਰ।
ਹਜੇ ਕੋਈ ਭਾਲ ਨਹੀਂ ਗੀ, ਲੇਵਾ ਹੀ ਲੇਵਾ ਲੈ ਲੈ।
ਇਹ ਦੁੱਧ ਆ ਅਸਲ ਵਿੱਚ ਥੱਲੇ ਕਿ ਨਹੀਂ?
ਹਾਂ,
ਪਤਾ ਲੱਗਦਾ ਹਵਾਨੇ ਦਾ। ਲੈ ਥਣਾਂ ਦੀ ਕੁਆਲਿਟੀ ਚੈੱਕ ਕਰੋ ਬਾਈ, ਮੈਂ ਕਹਿਣਾ ਚਾਹੇ ਮਸ਼ੀਨ ਲਾ ਦਿਓ, ਹੱਥੀਂ ਚੋਲਿਓ, ਤੁਹਾਨੂੰ ਦਿੱਕਤ ਨਹੀਂ ਆਉਣੀ।
ਜਿਵੇਂ ਮਰਜੀ ਯਾਰ, ਨਿਆਣਾ ਲਾਉਣਾ ਚਾਹੇ ਲਾ ਲੇ ਲੈ ਬੰਦਾ, ਨਹੀਂ ਲਾਉਣਾ ਨਾ ਲਾਵੇ ਲੈ।
ਲੈ ਬਾਈ ਕਿਆ ਬਾਤ, ਸਹੀ ਗੱਲ ਆ।
ਜਿੱਧਰ ਮਰਜੀ ਬਹਿ ਜਾ ਯਾਰ ਬਾਈ ਯਾਰ,
ਲੈ ਬਾਈ ਠੰਡੀ ਸੀਲ ਦੇਖੋ ਯਾਰ, ਫੁੱਲ ਆ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ ਗੀ। ਬਾਕੀ ਭਲੀ ਵੀ ਬਹੁਤ ਆ ਬਾਈ, ਕੋਈ ਵੀਰ ਛੋਟੀ ਨਹੀਂ ਸਮਝ ਕੇ ਨਾ ਜਾਓ ਕਿ ਨਹੀਂ।
ਛੋਟੀ ਨੀ ਗੀ ਬਾਈ,
ਫੁੱਲ ਵੱਡੀ ਆ ਤੇ ਮੁੱਲ ਬਾਈ ਕਹਿੰਦਾ ਹੋਊਗਾ ਫੋਨ ਤੇ, ਮੁੱਲ ਜਮਾ ਹੋਊਗਾ ਜਾਇਜ਼ ਤੇ
ਬਸ ਦੇਣ ਲੈਣ ਵਾਲਾ ਹੀ ਹੋਊ, ਉਹੀ ਵੀਰ ਫੋਨ ਲਾਵੇ ਯਾਰ।
ਠੀਕ ਆ।
ਹਾਂ,
ਅੱਗੇ ਆਪਣੇ ਦੱਸ 2 ਨੰਬਰ ਤੇ ਡਾਇਮੰਡ ਪੀਸ,
ਇਹ 2.5 ਮਹੀਨਿਆਂ ਦੀ ਚੈੱਕ ਕਰਾਈ ਆ ਬਾਈ।
ਇਹ ਜਰਸੀ ਆ ਕਿ ਕਾਫੀ ਕਲਰ, ਫੁੱਲ ਵੱਡੀ, 2.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਕਾਫੀ ਜਰਸੀ ਹੈਗੀ। ਹਾਂ, ਫੁੱਲ
ਜੇ ਕੋਈ ਵੀਰ ਆਪਦੀ ਤਸੱਲੀ
ਆਪਦੀ ਕਰਾਉਣੀ ਆ ਕਰਾ ਲੇ, ਆਪਣੀ ਗਾਰੰਟੀ ਵੀ ਹੋਊਗੀ।
ਥਣ ਚਾਰ ਆ ਬਾਈ।
ਹਾਂ, ਚਾਰੇ ਥਣ ਬਾਈ, ਕੋਈ ਫੋਟ ਨਹੀਂ ਛਾਂ।
ਠੀਕ ਆ। ਮਦਰ ਦਾ ਰਿਕਾਰਡ ਪਤਾ ਬਾਈ ਕੁਛ?
ਨਹੀਂ ਯਾਰ ਬਾਈ, ਇਹ ਨਹੀਂ ਪਤਾ ਯਾਰ।
ਠੀਕ ਆ। ਲੈ ਥਣ ਚੈੱਕ ਕਰੋ ਯਾਰ, ਥਣ ਬੜਾ ਚੰਗਾ ਲੱਗਿਆ ਹਨਾ।
ਹਾਂ ਬਾਈ,
ਬਾਕੀ ਫੇਸ ਵਗੈਰਾ ਚੈੱਕ ਕਰਾਉਣੇ ਆ ਬਾਈ, ਬੜਾ ਪਿਆਰਾ ਫੇਸ ਆ ਗਿਆ। ਪਲੀ ਸਮੀ ਵੀ ਜੇ ਗੱਲ ਕਰੇ ਨਾ, ਕਰਮ ਵਾਲੀ ਫੁੱਲ ਆ ਗਈ, ਰੰਗ ਰੂਪ ਬਹੁਤ ਚੰਗਾ ਆ ਗਿਆ, ਵੱਡੇ ਕੱਦ ਚ ਆ ਜਾਂਦੀ ਆ।
ਵੱਡੇ ਕੱਦ ਚ ਆ ਬਾਈ, ਸਾਂਭ ਸੂੰਭ ਤੇ ਗਾਹਾਂ ਨੂੰ
ਆਪਣੇ ਜਿਵੇਂ 2.5 ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਪਲੀ ਵੀ ਮੈਂ ਕਹਣਾ ਭਾਰੀ ਭੂਰੀ ਵਾਲੀ ਆ।
ਪਲੀ ਵੀ ਫੁੱਲ ਆ ਬਾਈ।
ਜੇ ਗੱਲ ਕਰੀਏ ਵਿੱਚ ਤਾਂ ਸੂਪਾਂ ਦੀਆਂ ਬਸੀਆਂ ਆਈਆਂ ਜਾਂ ਸਰੀਰ ਦੀਆਂ
ਇਹ ਖੁੱਲੀ ਫਿਰਦੀ ਤੇ ਅੱਜ ਧਲਿਆਰਾ ਪਾਇਆ ਹਦੇ ਤਾਂ ਐ ਕਰਦੀ ਆ।
ਖੁੱਲੀ ਫਿਰਦੀ ਸੀ।
ਹਾਂ
ਫੇਸ ਦੇਖੋ ਯਾਰ, ਬੋਦੀ ਦੇਖੋ, ਚਮਕ ਵਾਲੀ ਆ। ਕਿਸੇ ਵੀਰ ਨੇ ਚੰਗੀ ਤਰ੍ਹਾਂ ਤਿਆਰ ਕਰ ਲਈ, ਬਹੁਤ ਸੋਹਣੀ ਤਿਆਰ ਹੋਣਾ ਹਨਾ।
ਹਾਂ ਬਾਈ,
ਤੇ ਇਹਦਾ ਮੁੱਲ ਆਪਣੇ ਫਿਰ ਇਹਦਾ ਫੋਨ ਤੇ ਹੋਊਗਾ ਕਿ ਦੱਸੂਗੇ ਬਾਈ?
ਇਹਦਾ ਦੱਸ ਦਾਂਗੇ ਬਾਈ, ਮੁੱਲ ਕਰਾਉਣ ਨੂੰ 40 ਕਰਾ ਲੇ ਬੰਦਾ, 36,000 ਚੋਂ ਛੋਟ ਛੱਪਾ ਹੀ ਕਰਨਾ ਬਾਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ 40 ਕਰਾ ਲਓ ਬਾਈ, 37,000 ਦੀ ਦੇ ਦਾਂਗੇ ਹਨਾ।
ਹਾਂ, 36,000 ਦੀ ਫੰਡਰ ਹੁੰਦੀ ਤਾਂ ਵੀ 25-26,000 ਦੀ ਸੀ।
ਚੱਕੋ ਬਾਈ। ਬਾਈ ਮੈਂ ਕਹਿਣਾ ਕਿਆ ਬਾਤ ਆ, ਕਿਉਂਕਿ ਜੇ ਗੱਲ ਕਰੀਏ ਫੰਡਰ ਵੱਛੀ ਸਾਂਭਣ ਨਾਲ ਤਾਂ ਚੰਗਾ ਹਨਾ।
ਹਾਂ ਬਾਈ, ਇਹ ਹੋਰ ਨਾ 7 ਮਹੀਨਿਆਂ ਨੂੰ ਤਾਂ ਹੋਈ ਜਾਊਗੀ।
ਸਹੀ ਗੱਲ ਆ, ਇਹਨੇ ਸੂਪ ਆਣਾਗਾ, ਘਰੇ ਰੱਖਣੀ ਹੋਈ ਤਾਂ ਵੀ ਚੰਗੀ ਆ।
ਤਾਂ ਵੀ ਚੰਗੀ ਆ, ਜੇ ਮੂਹਰੇ ਵੇਚਣੀ ਆ ਤਾਂ ਵੀ 4 ਰੁਪਏ ਲਾ ਕੇ ਹੀ ਜਾਊ।
ਸਹੀ ਗੱਲ ਆ ਬਾਈ। ਤੇ ਅੱਗੇ ਆਪਣੇ ਆ ਗਈ ਬਾਈ 3 ਨੰਬਰ ਤੇ ਤੋਕੜ ਗੱਬਣਾ।
ਇਹ ਵੀ ਤੋਕੜ ਗੱਭਣ ਆ ਬਾਈ, ਦੂਜੇ ਸੂਏ ਸੂੰਦੀ ਆ, ਦੂਜੇ ਸੂਏ ਲਈ ਸੱਚ 4 ਮਹੀਨਿਆਂ ਦੀ ਗੱਭਣ ਹੈਗੀ, ਦੁੱਧ 12 ਕਿਲੋ।
ਤੇ ਭਾਵੇਂ ਕੋਈ ਤਸੱਲੀ ਕਰ ਲੈ।
ਚਾਹੇ ਆਪਦੀ ਚੈੱਕ ਵੀ ਕਰਾ ਲੇ, ਚਾਹੇ ਦੋ ਡੰਗ ਚੋਲੇ ਜਾ।
ਕਿਆ ਬਾਤ ਆ, ਥਣਾਂ ਦੀ ਕੁਆਲਿਟੀ ਚੈੱਕ ਕਰੋ।
ਥਣ ਥੁਣ ਦਿਖਾ, ਅਸਲ ਥਣ ਲੱਗਿਆ ਵਾ,
ਸਹੀ ਗੱਲ ਆ। ਬਾਕੀ ਰੰਗ ਰੂਪ ਬਾਈ ਬਹੁਤ ਚੰਗਾ ਆ ਗਿਆ, ਵੱਡੀ ਆ ਗਈ, ਸਮੀ ਪਲੀ ਦੇਖੋ ਯਾਰ, ਅਸਲ ਵਿੱਚ ਖੁਰਾਕ ਖਾ ਕੇ ਪਲੀ ਵੀ ਆ, ਦੁੱਧ ਵੀ ਬਾਈ ਨੇ ਇਸ ਟਾਈਮ ਮੰਨ ਕੇ ਚੱਲੋ ਵੀ ਚੰਗਾ ਰੈਡੀ ਦੱਸਿਆ ਥੱਲੇ। ਤੇ ਤੋਰ ਦੇ ਆਪਣੇ ਇਹਨੂੰ ਖੋਲ ਕੇ, ਤੇ ਸ਼ਾਮ ਤੱਕ ਕਿਵੇਂ ਬਣਦੀ ਆ ਆਪਣੇ ਫਿਰ?
ਪੂਰੀ ਫੁੱਲ ਬਣੂ ਬਾਈ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਬਹੁਤ ਸੋਹਣੀ ਤਿਆਰ ਹੁੰਦੀ ਆ, ਜਿਹਨੂੰ ਆਪਾਂ ਕਹਦੀਏ ਟਾਇਟ ਜਿਹਾ ਹਵਾਨਾ ਰੱਖਦੀ ਆ, ਕੋਈ ਟੁੱਟ ਮੇਲੇਵੇ ਵਾਲੀ ਨਹੀਂ ਹੈਗੀ। ਥਣਾਂ ਦੀ ਕੁਆਲਿਟੀ ਆ ਗਈ ਇੱਕ ਨੰਬਰ।
ਪਲੀ ਪੁਲੀ ਦਿਖਾ ਦੇ ਬੈਠ ਸਿੱਧੀ ਸੁੱਧੀ ਕਿੰਨੀ ਹੈ,
ਲੰਮੀ ਲੰਮੀ ਜੇ ਗੱਲ ਕਰੀਏ ਬਾਈ ਫੁੱਲ ਆ ਗਈ, ਚਮਕਾ ਫੁੱਲ ਆ ਗਈ, ਭਾਵੇਂ ਬਾਈ ਇਹਨੂੰ ਜਰਸੀ ਮੰਨ ਲਓ, ਭਾਵੇਂ ਕ੍ਰਾਸ ਮੰਨ ਲਓ, ਕਿ ਨਹੀਂ ਬਾਈ?
ਕੁਛ ਮੰਨ ਲਓ ਯਾਰ।
ਹਾਂ, ਕੁਛ ਮੰਨ ਲਓ, ਕਿਉਂਕਿ ਇੰਨੀ ਚੰਗੀ ਹੈ। ਤੇ ਮੁੱਲ ਆਪਣੇ ਅੱਜ ਇਹਦਾ ਬਾਈ,
ਮੁੱਲ ਬਾਈ ਅੱਜ ਦੇਣ ਲੈਣੀ ਆ ਇਹਦਾ 52,000 ਮੁੱਲ ਕਰਦੇ ਆ, 50 ਦੀ ਹਾਂ ਨਹੀਂ ਹੋਣੀ
ਤੇ ਆਪਣੇ ਮੇਨ ਗੱਲ ਯਾਰ ਚਮਕ ਨਹੀਂ ਇੰਨੀ ਮਿਲਦੀ, ਚਮਕ ਕਿਵੇਂ ਇੰਨੀ ਦੇਖੋ ਯਾਰ।
ਆ। ਅਸਲ ਕਾਲਾ ਰੰਗ ਆ ਵੀਰੇ ਅਸਲ, ਆਹ ਕਾਫੀ ਹੈਗੀ ਜਰਸੀ, ਆਹ ਦੇਖ ਲੈ ਬਈ ਚਮਕ ਕਿੰਨੀ ਆ, ਦੋਨੇ ਰੰਗਾਂ 'ਚ ਇੰਨਾ ਫਰਕ ਆ।
ਹਾਂ ਕਿਆ ਬਾਤ ਹੈ, ਇਹ ਕਾਲੇ ਰੰਗ ਦਾ ਉਹ ਹੁੰਦਾ। ਤੇ ਇੱਕ ਤੁਹਾਨੂੰ ਬਾਈ ਇਹਦਾ ਮੁੱਲ ਆਪਣੇ ਪਹਿਲਾਂ ਦਾ ਮੁੱਲ ਦੱਸ ਦੇ।
52,000 ਮੁੱਲ ਆ, 50,000 ਦੀ ਜੈਸ ਨੂੰ ਹੀ ਆ ਬਈ।
52 ਮੁੱਲ ਆ, 50,000 ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ।
ਹਾਂ, ਮੁੱਲ ਨਹੀਂ ਕਰਦੇ, ਦੇਣ ਲੈਣੀ ਆ ਵੀਰਾ ਬਸ।
ਸਹੀ ਗੱਲ ਆ, ਮੁੱਲ ਬਾਈ ਦੇ ਅੱਗੇ ਵੀ ਬਾਈ ਫਿਕਸ ਹੀ ਹੁੰਦੇ ਆ, ਤੇ ਮੁੱਲ ਬਾਈ ਅੱਜ ਵੀ ਫਿਕਸ ਹੀ ਕਰਦਾਗਾ।
ਤੇ ਅੱਗੇ ਤੁਹਾਨੂੰ ਲਾਸਟ ਦਿਖਾਉਣੇ ਆ। ਅਮਨੇ, ਇਹਦੇ ਬਾਰੇ ਦੱਸ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਸੂੰਦੀ ਆ ਬਾਈ ਵੱਛੀ।
ਠੀਕ ਆ।
ਹਾਂ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਲੈ ਜੂ ਵੀਰੇ 10-12 ਦਿਨ ਹਜੇ।
10-12 ਦਿਨ।
ਠੰਡੀ ਮਿੱਠੀ ਦਿਖਾ ਦੇ, ਚੈੱਕ ਕਰਾ ਦੇ।
ਤੇ ਲੇਵਾ ਦੇਖੋ ਯਾਰ, ਕੋਈ ਫੋਟ ਨਹੀਂ, ਸਾਂਗ ਨਹੀਂ, ਥਣ ਦੀ ਕੁਆਲਿਟੀ ਇੱਕ ਨੰਬਰ, ਚਾਰੇ ਥਣ ਨਾ ਪੂਰੀ ਵਿੱਥੀ ਤੇ ਆ ਗਏ। ਪਲੂਣ ਸੂੰਦੀ ਆ ਨਾ?
ਹਾਂ ਬਾਈ।
ਤੇ ਕਿੰਨਾ ਦੁੱਧ ਦੇ ਦੂ ਅਮਨੇ?
ਦੁੱਧ ਦੇ ਦੂ ਬਾਈ 15-16 ਕਿਲੋ।
ਜਿਵੇਂ ਰੱਜੀ ਪੁੱਜੀ ਪਲੀ ਵੀ ਬਹੁਤ।
ਪਲੀ ਪੁਲੀ, ਕੱਦ ਕੁੱਦ ਬਹੁਤ ਆਗਾ।
ਬਾਕੀ ਬਾਈ ਗਰਮੀ ਨਾ ਮੰਨਣ ਵਾਲੀਆਂ ਚੀਜ਼ਾਂ ਆ।
ਨਾ, ਚਾਰੇ ਹੀ ਨਹੀਂ ਮੰਨਦੇ ਵੀਰੇ।
ਚਾਰੇ ਨਹੀਂ ਮੰਨਦੀਆਂ। ਅਮਨੇ, ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ ਲੈ ਜੂ ਵੀਰੇ 7-8 ਦਿਨ ਹਜੇ।
ਠੀਕ ਆ, 7-8 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਮੁੱਲ ਵੀ ਬਾਈ ਫਿਰ ਅੱਜ ਕੱਚੀਆਂ ਵਾਲਾ ਠੀਕ ਆ, ਮੁੱਲ ਅੱਜ ਕੱਚੀਆਂ ਵਾਲਾ ਹੋਊਗਾ ਬਾਈ।
ਮੁੱਲ ਜਮਾ ਕੱਚੀਆਂ ਵਾਲਾ ਹੀ ਹੋਊਗਾ।
ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਹੈਗਾ। ਪਲੀ ਸਮੀ ਇਹ ਵੀ ਬਹੁਤ ਆ, ਕੱਦ ਵਾਲੀ ਆ, ਕਰਮ ਵਾਲੀ। ਰੰਗ ਰੂਪ ਬਹੁਤ ਚੰਗਾ ਆ ਗਿਆ। ਅਸਲ ਵਿੱਚ ਜਿਵੇਂ ਦੋਨੇ ਗੱਲ ਕਰੀਏ, ਕਾਲੇ ਰੰਗ 'ਚ ਆ ਗਈਆਂ ਜਮਾ, ਕਾਲੇ ਰੰਗ ਅਸਲ ਵਿੱਚ ਹੈਗੇ ਆ।
ਅਸਲ ਕਾਲਾ ਹੀ ਆ ਵੀਰੇ।
ਇਹ ਨਹੀਂ ਹੈਗਾ ਕਿ ਪੂਛ ਲਗਾਈਆਂ। ਤੇ ਅਮਨੇ ਮੁੱਲ ਮੁੱਲ ਫਿਰ ਇਹਦਾ ਅਮਨੇ?
ਠੰਡੀ ਮਿੱਠੀ ਨਾਲੇ ਗੱਭਣ ਆ ਗਈ। ਕੋਈ ਅਗਲਾ ਬਾਈ ਇਹਦਾ ਵੀ 52 50 ਦੀ ਹਾਂ ਨਾ ਹੀ ਇਹ।
ਚੱਕੋ ਬਾਈ।
ਬਾਅਦ ਚ ਮੁੱਲ ਨਹੀਂ, ਦੇਣ ਲੈਣੀ ਆ ਵੀਰੇ ਯਾਰ।
ਠੀਕ ਆ, ਦੇਣ ਲੈਣ ਮੁੱਲ ਹੀ ਆ ਬਾਈ ਦੇ। ਬਾਈ ਮੁੱਲ ਅੱਗੇ ਜਮਾ
ਹੋਰ ਕੋਲੇ ਹੁੰਦੀ 60,000 ਮੰਗਦਾ ਅਗਲਾ ਯਾਰ।
ਲੈ ਇਧਰੋਂ ਵੀ ਆਪਾਂ ਥਣ ਚੈੱਕ ਕਰਾ ਦਿੰਦੇ ਆ। ਪਲੂਣ ਆ ਜਿਵੇਂ ਬਾਈ, ਪਹਿਲੀ ਗੱਲ ਤਾਂ ਇਹ ਹੁੰਦੀ ਆ ਵੀ ਪਲੂਣ ਪਸ਼ੂ ਥੱਲੇ ਨਹੀਂ ਲੱਗਣ ਦਿੰਦਾ ਬੰਦੇ ਨੂੰ, ਇਹ ਕਰਮ ਵਾਲੀ ਕੁਛ ਨਹੀਂ।
ਇਹਦੇ ਜਿੱਧਰ ਦੀ ਮਰਜ਼ੀ ਬਹਿ ਜਾ ਯਾਰ।
ਸਹੀ ਗੱਲ ਹੈ। ਲੈ ਇੱਕ ਨੰਬਰ ਆ ਗਈ, ਠੰਡੀ ਸੀਲ ਦੇਖੋ। ਤੇ ਮੁੱਲ ਬਾਈ ਨੇ ਐ ਮੰਨ ਕੇ ਚਲੋ ਵੀ ਚਾਰਾਂ ਦੀ ਜਮਾ ਫਿਕਸ ਤੇ ਦੇਣ ਲੈਣ ਜੀ ਕਰੇ ਆ ਬਾਈ। ਆਏਗੇ ਤਾਂ ਬਾਈ ਕਹਿੰਦਾ ਥੋੜਾ ਥੋੜਾ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਨਗ ਸੀਗੇ ਵੀਰ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।